ਤਲਖ ਨਾਅਰੇਬਾਜ਼ੀ, ਵੱਡੇ ਇਕੱਠ ਤੇ ਰੋਸ ਪ੍ਰਦਰਸ਼ਨ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਬਰਨਾਲਾ ਤੋਂ, ਜਿੱਥੇ ਕਿਸਾਨਾਂ ਦੇ ਵੱਲੋਂ ਬੀਜੇਪੀ ਉਮੀਦਵਾਰ ਅਰਵਿੰਦ ਖੰਨਾ ਖਿਲਾਫ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਖੰਨਾ ਪਿੰਡ ਠੀਕਰੀਵਾਲਾ ਦੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਸਨ। ਇਸ ਦੌਰਾਨ ਸੁਰੱਖਿਆ ਦੇ ਮੱਦੇਨਜ਼ਰ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਤੈਨਾਤ ਸੀ ਤੇ ਕਿਸਾਨਾਂ ਦੇ ਪ੍ਰਦਰਸ਼ਨ ਨੂੰ ਵੇਖਦੇ ਹੋਏ ਹਾਲਾਤ ਤੇ ਕਾਬੂ ਪਾਉਣ ਦੇ ਲਈ ਪੁਲਿਸ ਨੇ ਕੁਝ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਲੈ ਲਿਆ। ਹਾਲਾਂਕਿ ਇਸ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਭਾਜਪਾ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਦੀ ਬੀਜੇਪੀ ਸਰਕਾਰ ਤੋਂ ਨਾਰਾਜ਼ ਨੇ ਤੇ ਇਸ ਦੇ ਨਾਲ-ਨਾਲ ਹੁਣ ਭਾਜਪਾ ਨੇਤਾਵਾਂ ਵੱਲੋਂ ਕਿਸਾਨਾਂ ਬਾਰੇ ਕੀਤੀ ਜਾ ਰਹੀ ਬਿਆਨਬਾਜ਼ੀ ਇਸ ਨਾਰਾਜ਼ਗੀ ਨੂੰ ਹੋਰ ਵੀ ਤਲਖ ਕਰਦੀ ਜਾ ਰਹੀ ਹੈ, ਜਿਸ ਦਾ ਨਤੀਜਾ ਹੈ ਕਿ ਕਿਸਾਨ ਪਿੰਡ-ਪਿੰਡ ਦੇ ਵਿੱਚ ਭਾਜਪਾ ਉਮੀਦਵਾਰਾਂ ਨੂੰ ਘੇਰ ਰਹੇ ਨੇ ਤੇ ਉਹਨਾਂ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ।
ਦੇਖੋ ਜੀ, ਭਾਜਪਾ ਵਾਲੀ ਸਰਕਾਰ ਇੱਥੇ ਧੱਕੇ ਨਾਲ ਕਰਕੇ ਗਏ ਨੇ ਪ੍ਰਸ਼ਾਸਨ ਦੇ ਜ਼ੋਰ ਤੇ। ਹਜੇ ਵੀ ਸਾਨੂੰ ਉਹ ਉਹਨਾਂ ਦਾ ਹੰਸਰਾਜ ਹੰਸ ਆ ਜੋ ਕਹਿੰਦਾ ਵੀ ਇੱਕ ਤਰੀਕ ਨੂੰ ਜਦੋਂ ਵੋਟਾਂ ਪੈ ਗਈਆਂ, ਉਸ ਤੋਂ ਬਾਅਦ ਦੋ ਤਰੀਕ ਨੂੰ ਇਹਨਾਂ ਨੂੰ ਦੇਖਾਂਗੇ। ਕਿਸਾਨ ਜਿਹੜੇ ਝੰਡੇ ਦਿਖਾਉਂਦੇ ਨੇ ਸਾਨੂੰ, ਉਸ ਤੋਂ ਬਾਅਦ ਸਾਡੀ ਵਾਰੀ ਆ, ਅਸੀਂ ਇਹਨਾਂ ਨਾਲ ਦੇਖਾਂਗੇ ਵੀ ਕੀ ਕਰਨਾਗਾ। ਸੋ ਜਿਹੜੇ ਸਾਡੇ ਕਿਸਾਨਾਂ ਦੇ ਸੱਤ ਸੌ ਕਿਸਾਨ ਮਰਿਆਗਾ, ਉਹ ਇਹਨਾਂ ਦੀ ਬਦੌਲਤ ਮਰਿਆ ਸੈਂਟਰ ਸਰਕਾਰ ਦੀ ਨਾਲ। ਤੇ ਇਹ ਸਾਨੂੰ ਕਹਿੰਦੇ ਸੀ ਪੰਦਰਾਂ ਪੰਦਰਾਂ ਲੱਖ ਰੁਪਈਆ ਅਸੀਂ ਤੁਹਾਨੂੰ ਦੇਵਾਂਗੇ, ਕਿ ਇਹਨਾਂ ਵਾਲਾ ਪੰਦਰਾਂ ਲੱਖ ਰੁਪਈਆ ਆ ਗਿਆ ਸਾਡੇ ਕੋਲੇ? ਕੋਈ ਸਾਡੇ ਕੋਲੇ ਪੰਦਰਾਂ ਲੱਖ ਰੁਪਈਆ ਨਹੀਂ ਆਇਆ। ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਵੀ ਅਰਵਿੰਦ ਖੰਨਾ ਤੁਹਾਡੇ ਸਵਾਲਾਂ ਦਾ ਜਵਾਬ ਦਊਗਾ। ਉਹਨੂੰ ਜਦੋਂ ਉਹਦੇ ਨਾਲ ਗੱਲਬਾਤ ਕੀਤੀ ਡੀਐਸਪੀ ਸਾਹਿਬ ਨੇ, ਕਹਿੰਦਾ ਵੀ ਮੈਂ ਇਹਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦਾ। ਸੋ ਸਾਥੋਂ ਇੱਥੇ ਸਵਾਲਾਂ ਦੇ ਜਵਾਬਾਂ ਤੋਂ ਭੱਜ ਗਿਆ। ਬਸ ਇੰਨਾ ਕੁਛ ਅਸੀਂ ਇਹਨਾਂ ਦਾ ਕਹਾਂਗੇ।
ਅੱਜ ਅਰਵਿੰਦ ਖੰਨਾ ਭਾਜਪਾ ਦਾ ਪ੍ਰਚਾਰ ਕਰਨ ਵਾਸਤੇ ਆਇਆ ਸੀ, ਵੋਟਾਂ ਮੰਗਣ ਵਾਸਤੇ। ਪਿੰਡ ਵਾਸੀਆਂ ਨੇ ਅਸੀਂ ਡਟ ਕੇ ਵਿਰੋਧ ਕੀਤਾ, ਕਿਉਂਕਿ ਜਦੋਂ ਅਸੀਂ ਦਿੱਲੀ ਬਾਰਡਰ ਤੇ ਗਏ ਸੀ ਆਪਦਾ ਹੱਕ ਲੈਣ ਲਈ, ਇਹਨਾਂ ਨੇ ਸਾਨੂੰ ਦਿੱਲੀ ਬਾਰਡਰ ਟੱਪਣ ਨਹੀਂ ਦਿੱਤਾ। ਸਾਡਾ ਸੱਤ ਸੌ ਕਿਸਾਨ ਗੋਲੀਆਂ ਮਾਰ ਕੇ ਸ਼ਹੀਦ ਕਰਤਾ, ਟਰੈਕਟਰ ਟਰਾਲੀਆਂ ਦੇ ਵਿੱਚ ਸਿੱਧੀਆਂ ਗੋਲੀਆਂ ਮਾਰੀਆਂ, ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ ਸਿੱਟੀਆਂ, ਸੱਤ ਸੌ ਸ਼ਹੀਦ ਹੋ ਗਿਆ। ਅੱਜ ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕੀਤਾ। ਪ੍ਰਸ਼ਾਸਨ ਨੇ ਸਾਡੇ ਨਾਲ ਦੋ ਵਾਅਦੇ ਕੀਤੇ ਸੀ ਵੀ ਬੁੱਤ ਤੇ ਹਾਰ ਨਹੀਂ ਪਾਉਣ ਦੇਵਾਂਗੇ, ਇੱਕ ਤੁਹਾਡਾ ਬਹਿ ਕੇ ਉਹਦੇ ਨਾਲ ਸਵਾਲਾਂ ਦੇ ਜਵਾਬ ਕਰਾਵਾਂਗੇ। ਚਲ ਬੁੱਤ ਦੇ ਹਾਰ ਤਾਂ ਅਸੀਂ ਪਾਉਣ ਨਹੀਂ ਦਿੱਤਾ, ਸਾਡੇ ਨਾਲ ਜਿਹੜਾ ਸਵਾਲਾਂ ਦੇ ਜਵਾਬ ਸੀ ਸਾਡੇ, ਉਹ ਪ੍ਰਸ਼ਾਸਨ ਨੇ ਕਰਾਏ ਨਹੀਂ ਹੈਗੇ। ਉਲਟਾ ਸਾਨੂੰ ਗ੍ਰਿਫਤਾਰੀਆਂ ਕਰਾਈਆਂ, ਬੱਸ ਬੱਸ ਦੇ ਵਿੱਚ ਧੱਕੇ ਨਾਲ ਚਾੜਿਆ ਗਿਆ ਹੈ। ਜਦੋਂ ਦਾ ਜਦੋਂ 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 ਦਾ ਅਸੀਂ ਦਿੱਲੀ ਜਾਂਦੇ ਹਾਂ ਆਪਦੇ ਹੱਕ ਲੈਣ ਵਾਸਤੇ, ਉਹਦਾ ਸਾਨੂੰ ਦਿੱਲੀ ਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਸਾਡੇ ਪਿੰਡਾਂ ਦੇ ਵਿੱਚ ਧੱਕੇ ਨਾਲ ਬੈਰੀਕੇਟਿੰਗ ਕਰਕੇ ਪੁਲਿਸ ਪ੍ਰਸ਼ਾਸਨ ਧੱਕੇ ਨਾਲ ਇਹਨਾਂ ਲੀਡਰਾਂ ਨੂੰ ਵਾੜ ਰਿਹਾ। ਜੇ ਦਿੱਲੀ ਇਹਨਾਂ ਦੀ ਆ ਤਾਂ ਇਹ ਸੇਵਾ ਸਿੰਘ ਦਾ ਪਿੰਡ ਵੀ ਸਾਡਾ ਵੀ, ਸਾਡੇ ਪਿੰਡ ਕੀ ਲੈਣ ਆਉਂਦੇ ਆ ਇਹ? ਹੈ ਜੇ ਦਿੱਲੀ ਦੇ ਵਿੱਚ ਸਾਨੂੰ ਨਹੀਂ ਜਾਣ ਦਿੰਦੇ ਹੈ ਵੀ ਸਾਨੂੰ ਇੱਥੇ ਸਾਡੇ ਪਿੰਡ ਕੀ ਕਰਨ ਆਉਂਦੇ ਆ ਇਹ? ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਸਾਨੂੰ ਤੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ, ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ, ਭੱਜਿਆ ਗਿਆ ਤੇ ਸਾਨੂੰ ਚੌਂਕ ਦੇ ਵਿੱਚ ਜਾਣ ਨਹੀਂ ਦਿੱਤਾ। ਗਲੀਆਂ ਤੇ ਬੈਰੀਕੇਟਿੰਗ ਕੀਤੀ ਗਈ, ਥਾਂ ਥਾਂ ਨਾਕੇ ਲਾਏ ਗਏ। ਇੱਥੇ ਵੀ ਸਾਨੂੰ ਧੱਕੇ ਦੇ ਨਾਲ ਬੱਸ ਦੇ ਵਿੱਚ ਚਾੜਿਆ ਗਿਆ। ਤੀਹ ਗੱਡੀਆਂ ਪੁਲਿਸ ਦੀਆਂ। ਜੇ ਕਿਤੇ ਪ੍ਰਸ਼ਾਸਨ ਇੰਨਾ ਜ਼ੋਰ ਚਿੱਟਿਆਂ ਤੇ ਲਾ ਦੇ, ਸਾਡੀਆਂ ਪਰਚੂਨਾਂ ਦੀਆਂ ਦੁਕਾਨਾਂ ਤੇ ਚਿੱਟਾ ਵਿਕੀ ਜਾਂਦਾ। ਅਸੀਂ ਪ੍ਰਸ਼ਾਸਨ ਨੂੰ ਅੱਜ ਸਪੀਕਰ 'ਚ ਬੋਲ ਕੇ ਵੀ ਕਿਹਾ ਹੈ, ਸਾਨੂੰ ਬਹੁਤ ਸ਼ਰਮ ਵਾਲੀ ਗੱਲ ਹੋ ਜਾਂਦੀ ਹੈ ਜਦੋਂ ਸੇਵਾ ਸਿੰਘ ਦੇ ਵਾਰਸ ਹੋਣ ਦੇ ਨਾਂ ਤੇ ਸਾਡੀ ਖਬਰ ਚਿੱਟੇ ਦੇ ਨਾਂ ਤੇ ਲੱਗਦੀ ਹੈ, ਸਾਡੇ ਪਿੰਡ ਦਾ ਮੁੰਡਾ ਚਿੱਟਾ ਖਾ ਕੇ ਮਰ ਗਿਆ ਹੈ। ਜੇ ਇੰਨਾ ਪ੍ਰਸ਼ਾਸਨ ਕਿਤੇ ਪਿੰਡਾਂ ਦੇ ਵਿੱਚ ਚਿੱਟਿਆਂ ਵਾਲਿਆਂ ਨੂੰ ਰੋਕਣ ਵਾਸਤੇ, ਵੇਚਣ ਵਾਲਿਆਂ ਨੂੰ ਜਾਂ ਖਾਣ ਵਾਲਿਆਂ ਨੂੰ ਰੋਕਣ ਵਾਸਤੇ ਲਾ ਦੇ ਤਾਂ ਪਿੰਡ ਦੇ ਸੁਧਾਰ ਹੋ ਜਾਣਾ, ਲੋਕਾਂ ਦੇ ਸਿਵੇ ਵੱਲ ਨੂੰ ਹਟ ਜਾਣ। ਇਹ ਲੀਡਰਾਂ ਲਈ ਬਣੀ ਆ ਪ੍ਰਸ਼ਾਸਨ, ਲੋਕਾਂ ਲਈ ਨਹੀਂ ਬਣਿਆ। ਲੋਕਾਂ ਦੇ ਪੁੱਤ ਬਚਾਉਣ ਖਾਤਰ ਨਹੀਂ ਬਣੇ ਵੇ ਇਹ। ਉਲਟਾ ਉਲਟਾ ਸਾਨੂੰ ਘੜੀਸ ਕੇ ਬੱਸ ਦੇ ਵਿੱਚ ਚੜ੍ਹਿਆ ਗਿਆ, ਸਾਡੇ ਨਾਲ ਤਾਂ ਧੱਕਾ ਕਰਦੇ ਆ ਇਹ। ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਜਿਵੇਂ ਦਿੱਲੀ ਬੈਰੀਕੇਟਿੰਗ ਕੀਤੀ ਸੀ ਤੁਸੀਂ, ਉਵੇਂ ਚੱਕਰੀ ਪੈਟਰੋਲ ਪੰਪ ਤੇ ਬੈਰੀਕੇਟਿੰਗ ਕਰ ਦਿਓ, ਵੀ ਪਿੰਡ ਦੇ ਲੋਕ ਕਹਿੰਦੇ ਉਹਨਾਂ ਨੂੰ ਵੀ ਪਿੰਡ ਦੇ ਲੋਕ ਤੁਹਾਨੂੰ ਚਾਹੁੰਦੇ ਨਹੀਂ। ਸਾਨੂੰ ਤਾਂ ਦਿੱਲੀ ਵੜਨ ਨਹੀਂ ਦਿੱਤਾ, ਕਹਿੰਦੇ ਉਹਨਾਂ ਲਈ ਅਸੀਂ ਬੈਰੀਕੇਟਿੰਗ ਕਰ ਨਹੀਂ ਸਕਦੇ। ਤਾਂ ਫਿਰ ਸਾਡੇ ਨਾਲ ਹੀ ਧੱਕਾ ਕਰਨ ਜਾਣਦੇ ਆ ਇਹ।